ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੱਤਰਕਾਰ ਕਾਬਲ ਸਿੰਘ ਰਾਠੌਰ ਤੇ ਤੁਸੀਂ ਜੁੜੇ ਹੋ ਦੇਸ਼ ਦੁਨੀਆ ਲਾਈਵ ਚੈਨਲ ਅਤੇ ਅਖਬਾਰ ਦੇ ਨਾਲ। ਸੋ ਅੱਜ ਸਾਡੇ ਮੇਰੇ ਆਪਣੇ ਪਿੰਡ ਬੂਥਗੜ੍ਹ ਬਲਜਾਰਾ ਵਿਖੇ ਬਲਾਕ ਪੱਧਰੀ ਜੋ ਬੱਚਿਆਂ ਦੀਆਂ ਖੇਡਾਂ ਕਰਵਾਈਆਂ ਜਾ ਰਹੀਆਂ ਪ੍ਰਾਇਮਰੀ ਸਕੂਲ ਦੀਆਂ, ਸੋ ਉਹਦੇ ਵਿੱਚ ਵੱਖ-ਵੱਖ ਸਕੂਲਾਂ ਦੇ ਵਿੱਚੋਂ ਟੀਚਰ ਸਾਹਿਬਾਨ ਆਪੋ ਆਪਣੇ ਹੋਣਹਾਰ ਬੱਚਿਆਂ ਨੂੰ ਲੈ ਕੇ ਇੱਥੇ ਅ, ਖੇਡਾਂ ਦੇ ਵਿੱਚ ਪ੍ਰਦਰਸ਼ਨ ਕਰਨ ਵਾਸਤੇ ਆਏ ਹੋਏ ਨੇ। ਅੱਜ ਸਾਡੇ ਨਾਲ ਮੈਡਮ ਜੀ ਇੱਥੇ ਖੜੇ ਨੇ। ਸਾਰਾ ਜਿਹੜਾ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜੋ ਬੱਚਿਆਂ ਦੀਆਂ ਖੇਡਾਂ ਕਰਵਾਈਆਂ ਜਾ ਰਹੀਆਂ, ਕਿੰਨੇ ਦਿਨ ਰਹੇਗਾ ਅਤੇ ਕਿਹੜੇ-ਕਿਹੜੇ ਸਕੂਲਾਂ ਦੇ ਵਿੱਚੋਂ ਇੱਥੇ ਬੱਚੇ ਭਾਗ ਰਹੇ ਨੇ, ਸੋ ਗੱਲਬਾਤ ਕਰਨ। ਮੈਡਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਡਮ, ਆਪਣਾ ਕੀ ਨਾਂ ਤੇ ਤੁਸੀਂ ਮੁੱਖ ਅਧਿਆਪਕ, ਮਤਲਬ ਤੁਹਾਡਾ ਅਹੁਦਾ ਕੀ ਹੈ?
ਮੈਂ ਇੰਦੂ ਸੂਦ, ਬਲਾਕ ਪ੍ਰਾਇਮਰੀ ਐਜੂਕੇਸ਼ਨ ਆਫੀਸਰ ਮਾਂਗਟ ਦੋ। ਬਲਾਕ ਪੱਧਰੀ ਖੇਡਾਂ ਸਾਡੇ ਇੱਥੇ ਬੂਥਗੜ੍ਹ ਦੇ ਵਿੱਚ ਹੋ ਰਹੀਆਂ ਹੈਗੀਆਂ ਵਾ। ਇਹ ਬਵੰਜਾ ਸਕੂਲਾਂ ਦੇ ਵਿੱਚੋਂ ਪੰਜ ਸੈਂਟਰ ਬਣਦੇ ਹੈਗੇ ਆ। ਅ, ਹਰੇਕ ਸੈਂਟਰ ਦੇ ਵਿੱਚ ਦਸ ਦਸ ਸਕੂਲ, ਇੱਕ ਗੌਂਸਗੜ੍ਹ ਸੈਂਟਰ ਦੇ ਵਿੱਚ ਬਾਰਾਂ ਸਕੂਲ ਹੈ, ਜਿਨ੍ਹਾਂ ਦੇ ਜੇਤੂ ਬੱਚੇ ਅੱਜ ਬਲਾਕ ਦੀਆਂ ਖੇਡਾਂ ਖੇਡ ਰਹੇ ਹੈਗੇ ਆ। ਇਹਨਾਂ ਖੇਡਾਂ ਦੇ ਵਿੱਚ ਕਬੱਡੀ, ਖੋ ਖੋ, ਰੈਸ- ਰੈਸਲਿੰਗ, ਸ਼ਤਰੰਜ, ਬੈਡਮਿੰਟਨ, ਕਰਾਟੇ, ਯੋਗਾ, ਇਹ ਸਾਰੀਆਂ ਖੇਡਾਂ ਅਸੀਂ ਇੱਥੇ ਖਿਡਵਾ ਰਹੇ ਹੈਗੇ ਹਾਂ। ਇੱਥੋਂ ਜਿਹੜੇ ਬੱਚੇ ਜਿੱਤਣਗੇ, ਉਹਨਾਂ ਨੂੰ ਅਸੀਂ ਜ਼ਿਲ੍ਹਾ ਪੱਧਰ ਤੇ ਖੇਡਣ ਵਾਸਤੇ ਲੈ ਕੇ ਜਾਵਾਂਗੇ। ਹਾਂਜੀ।
ਤੇ ਮੈਡਮ, ਇਹਦੇ ਵਿੱਚ ਬਹੁਤ ਵੱਡਾ ਤੁਹਾਡਾ ਯੋਗਦਾਨ ਹੈ ਕਿ ਜਿਹੜੇ ਟੀਚਰ ਹੁੰਦੇ ਆ ਨਾ, ਉਹ ਬੱਚਿਆਂ ਦੇ ਦੂਜੇ ਪੇਰੈਂਟਸ ਹੁੰਦੇ ਆ। ਤੇ ਹੁਣ ਮੈਂ ਹੁਣ ਬਾਹਰ ਕਵਰੇਜ ਕਰ ਰਿਹਾ ਸੀਗਾ ਤੇ ਉੱਥੇ ਲਾਈਵ ਮੈਂ ਦੇਖਿਆ ਵੀ ਉਹਨਾਂ ਬੱਚੇ ਜ਼ੋਰ ਨਹੀਂ ਲਾਉਂਦੇ ਜਿੰਨਾ ਟੀਚਰਾਂ ਨੇ ਆਪਣੇ ਵੱਲੋਂ ਜ਼ੋਰ ਲਾਇਆ ਪਿਆ। ਬਹੁਤ ਉਤਸ਼ਾਹ ਦੇ ਰਹੇ ਆ ਬੱਚਿਆਂ ਨੂੰ ਅਤੇ ਇਹਦੇ ਵਿੱਚ ਸਾਡੇ ਜਿਹੜੇ ਬੱਚਿਆਂ ਦਾ ਮੁੱਢ ਬੰਨਿਆ ਜਾਂਦਾ, ਜਿਹਦੇ ਨਾਲ ਬੱਚੇ ਨਸ਼ਿਆਂ ਤੋਂ ਦੂਰ ਹੋ ਕੇ, ਬੱਚੇ ਨਸ਼ਿਆਂ ਤੋਂ ਰਹਿਤ ਹੋ ਕੇ ਆਪਣਾ ਵਧੀਆ ਭਵਿੱਖ ਬਣਾਉਂਦੇ ਨੇ। ਸੋ ਉਹਦੇ ਬਾਰੇ ਬੱਚਿਆਂ ਨੂੰ ਹੱਲਾਸ਼ੇਰੀ ਦੇਣ ਵਾਸਤੇ ਕੀ ਕਹੋਗੇ, ਭਾਗ ਲੈਣਾ ਚਾਹੀਦਾ ਬੱਚਿਆਂ ਨੂੰ ਕਿਵੇਂ?
ਪ੍ਰਾਇਮਰੀ ਦੇ ਇਹ ਬੱਚੇ ਆ, ਪਹਿਲੀ ਤੋਂ ਲੈ ਕੇ ਪੰਜਵੀਂ ਤੱਕ। ਪ੍ਰੀ ਪ੍ਰਾਇਮਰੀ ਦੀਆਂ ਅਸੀਂ ਖੇਡਾਂ ਸੈਂਟਰ ਲੈਵਲ ਤੇ ਕਰਵਾ ਦਿੱਤੀਆਂ ਇਸ ਵਾਰ। ਤੇ ਜਦੋਂ ਬੱਚਾ ਛੋਟੇ ਹੁੰਦੇ ਖੇਡਾਂ ਸਿੱਖਣ ਲੱਗ ਜਾਂਦਾ ਹੈਗਾ, ਉਹਦੇ ਨਿਯਮ ਜਾਣਨ ਲੱਗ ਜਾਂਦਾ, ਤਾਂ ਉਹ ਹੌਲੀ ਹੌਲੀ ਉਹਨਾਂ ਮਤਲਬ ਉਤਸ਼ਾਹ ਵੱਧਦਾ ਜਾਂਦਾ ਖੇਡਾਂ ਦੇ ਪ੍ਰਤੀ। ਉਹਨੂੰ ਪਤਾ ਲੱਗਦਾ ਕਿ ਖੇਡਾਂ ਦੇ ਨਾਲ ਉਹਨੂੰ ਕੀ ਮਤਲਬ ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ, ਜਿਵੇਂ ਉਹਨੂੰ ਹੌਸਲਾ ਮਿਲਦਾ, ਉਹਨੂੰ ਬੁਲੰਦੀਆਂ ਮਿਲਦੀਆਂ, ਜਾਂ ਫਿਰ ਉਹਦੇ 'ਚ ਅਨੁਸ਼ਾਸਨ ਦੀ ਭਾਵਨਾ ਆਉਂਦੀ। ਇਹ ਸਾਰੀਆਂ ਗੱਲਾਂ ਬੱਚਾ ਬਚਪਨ ਤੋਂ ਸਿੱਖ ਜਾਂਦਾ, ਫਿਰ ਵੱਡਾ ਹੋ ਕੇ ਉਹ ਕਿਸੇ ਵੀ ਮਾੜੀ ਹ- ਹਰਕਤ ਦੇ ਵਿੱਚ ਹਿੱਸਾ ਨਹੀਂ ਲੈਂਦਾ। ਤੇ ਬੱਚਿਆਂ ਨੂੰ ਅਸੀਂ ਬਾਰ-ਬਾਰ ਕਹਿੰਦੇ ਆ ਕਿ ਵੱਧ ਤੋਂ ਵੱਧ ਖੇਡਾਂ ਵਿੱਚ ਹਿੱਸਾ ਲਵੋ। ਕਈ ਟੀਚਰਸ ਤਾਂ ਸਾਡੇ ਇਹੋ ਜਿਹੇ ਆ ਕਿ ਜਿਹੜੇ ਸਵੇਰੇ ਛੇ ਵਜੇ ਸ਼ੁਰੂ ਹੋ ਜਾਂਦੇ ਆ ਤੇ ਸ਼ਾਮ ਨੂੰ ਪੰਜ ਵਜਣ, ਛੇ ਵਜਣ, ਸੱਤ ਵਜਣ, ਉਹਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ। ਤੇ ਬੱਚਿਆਂ ਦੇ ਨਾਲ ਨਾਲ ਟੀਚਰ ਆਪਦਾ ਪੂਰਾ ਜ਼ੋਰ ਲਗਾ ਕੇ ਬੱਚਿਆਂ ਨੂੰ ਖੇਡਣ ਵਾਸਤੇ ਲੈ ਕੇ ਆਉਂਦੇ ਹੈਗੇ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਧਰ ਹੋਰ ਸਾਡੇ ਸਰ ਖੜੇ ਨੇ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਕਿਹੜੇ ਸਕੂਲ ਤੋਂ, ਕੀ ਨਾਂ ਜੀ ਆਪਣਾ?
ਸਰ, ਮੈਂ ਸੈਂਟਰ ਨੂਰਵਾਲਾ ਤੋਂ ਸੀਐਚਟੀ ਮਨੀਸ਼ਾ ਭਾਟੀਆ ਤੇ ਅੱਜ ਅਸੀਂ ਇੱਕ ਆਪਣੀ ਟੀਮਸ ਲੈ ਕੇ ਆਏ ਹਾਂ। ਅੱਜ ਜਿਹੜੇ ਮੁਕਾਬਲੇ ਬਲਾਕ ਮਾਂਗਟ ਦੋ ਦੇ ਮੈਮ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਸ਼੍ਰੀਮਤੀ ਇੰਦੂ ਸੂਜੀ ਦੀ ਯੋਗ ਅਗਵਾਈ ਦੇ ਹੇਠ ਹੋਣ ਜਾ ਰਹੇ ਨੇ ਤੇ ਇਹ ਮੁਕਾਬਲੇ ਦੋ ਦਿਨ ਚੱਲਣੇ ਹਨ, ਅੱਜ ਤੇ ਕੱਲ, ਅਠਾਈ ਅਕਤੂਬਰ ਤੇ ਉਨੱਤੀ ਅਕਤੂਬਰ ਨੂੰ। ਤੇ ਇਹਦੇ ਵਿੱਚ ਇਸ ਤੋਂ ਪਹਿਲਾਂ ਸੈਂਟਰ ਪੱਧਰੀ ਮੁਕਾਬਲੇ ਹੋਏ ਨੇ ਪੰਜ ਸੈਂਟਰਾਂ ਦੇ, ਉਹਦੇ ਵਿੱਚ ਦਸ ਦਸ ਬਾਰਾਂ ਬਾਰਾਂ ਸਕੂਲਾਂ ਨੇ ਬੱਚੇ ਜੇਤੂ ਜਿਹੜੇ ਰਹੇ ਨੇ, ਉਹਨਾਂ ਦੇ ਹੁਣ ਅਗਲੇ ਲੈਵਲ ਦੇ ਬਲਾਕ ਪੱਧਰ ਦੇ ਮੁਕਾਬਲੇ ਹੋ ਰਹੇ ਨੇ ਤੇ ਇਹਨਾਂ ਵਿੱਚੋਂ ਜਿਹੜੇ ਜੇਤੂ ਰਹਿਣਗੇ ਉਹ ਜ਼ਿਲ੍ਹਾ ਪੱਧਰ ਦੇ ਉੱਤੇ ਜਾਣਗੇ ਬੱਚੇ ਖੇਡਣ ਵਾਸਤੇ। ਤੇ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਵਿਭਾਗ ਵੱਲੋਂ, ਸਕੂਲਾਂ ਵੱਲੋਂ, ਅਧਿਆਪਕ ਸਾਹਿਬਾਨ ਵੱਲੋਂ ਪੂਰੀ ਜ਼ੋਰ ਲਾ ਕੇ ਮਿਹਨਤ ਨਾਲ ਕੀਤਾ ਜਾ ਰਿਹਾ, ਬਹੁਤ ਹੀ ਅੱਛਾ ਉਪਰਾਲਾ।
ਬਹੁਤ ਵਧੀਆ ਜੀ। ਤੇ ਸਰ, ਆਪਣਾ ਕੀ ਨਾਂ ਜੀ, ਕੀ ਕਹੋਗੇ?
ਤੇਜਪਾਲ ਕਲੇਰ।
ਹਾਂਜੀ।
ਮੈਂ ਬਤੌਰ ਬੀਆਰਸੀ ਕੰਮ ਕਰ ਰਿਹਾ ਤੇ ਖੇਡਾਂ ਬੱਚਿਆਂ ਲਈ ਬਹੁਤ ਜ਼ਰੂਰੀ ਆ। ਇੱਕ ਅਨਿੱਖੜਵਾਂ ਅੰਗ ਆ, ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਖੇਡਾਂ ਬਹੁਤ ਜ਼ਰੂਰੀ ਆ, ਕਿਉਂਕਿ ਜਿਵੇਂ ਅੱਜ ਦਾ ਮਾਹੌਲ ਆ, ਬੱਚੇ ਮੋਬਾਈਲਾਂ 'ਚ ਲੱਗੇ ਹੋਏ ਆ ਤੇ ਜੇ ਖੇਡਾਂ ਆ ਰਹੇ ਆ ਬੱਚੇ, ਉਹਨਾਂ ਦਾ ਸਰੀਰਕ ਹਰ ਸਰੀਰ ਚੱਲ ਰਿਹਾ, ਸਰੀਰਕ ਹਰਕਤ ਹੁੰਦੀ ਆ, ਇੱਥੇ ਨੈਤਿਕ ਸਿੱਖਿਆ ਬੱਚਿਆਂ ਨੂੰ ਮਿਲਦੀ ਆ ਵਧੀਆ ਢੰਗ ਦੇ ਨਾਲ ਤੇ ਹੁੰਦੀਆਂ ਆ। ਇਹ ਜਿਹੜੀਆਂ ਅੱਜ ਦੀਆਂ ਖੇਡਾਂ ਆਯੋਜਿਤ ਕੀਤੀਆਂ ਜਾ ਰਹੀਆਂ ਆ, ਇਹ ਬਵੰਜਾ ਸਕੂਲਾਂ ਚੋਂ ਜਿਹੜੇ ਬੱਚੇ ਜਿੱਤ ਕੇ ਆ ਰਹੇ ਆ, ਉਹਨਾਂ ਦਾ ਆਪਸ ਵਿੱਚ ਭੇੜ ਹੈਗਾ ਅੱਜ। ਤੇ ਜਿਵੇਂ ਮੈਡਮ ਦੱਸਿਆ, ਪੰਜ ਸੈਂਟਰ ਅਲੱਗ-ਅਲੱਗ ਆਪਣੇ ਟੀਮਾਂ ਬਣਾ ਕੇ ਲੈ ਕੇ ਆਏ ਆ। ਇਹ 'ਚੋਂ ਅਸੀਂ ਕਰੀਮ ਕੱਢਾਂਗੇ, ਜਿਹੜੇ ਬੱਚੇ ਵਧੀਆ ਪ੍ਰਦਰਸ਼ਨ ਕਰਨਗੇ ਉਹਨਾਂ ਨੂੰ ਕੀ ਹੈ ਜ਼ਿਲ੍ਹੇ ਲੈਵਲ ਤੇ ਲੈ ਕੇ ਜਾਵਾਂਗੇ। ਇਸ ਤੋਂ ਬਾਅਦ ਅਸੀਂ ਜ਼ਿਲ੍ਹੇ ਦੀ ਪੂਰੀ ਤਿਆਰੀ ਕਰਵਾਉਣੀ ਹੈ, ਉਹਨਾਂ ਦੀ ਬਲਾਕ ਪੱਧਰ ਤੇ ਟੀਮ ਤਿਆਰ ਕਰਕੇ ਉਹ ਜ਼ਿਲ੍ਹੇ 'ਚ ਲੈ ਕੇ ਜਾਵਾਂਗੇ।
ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਪਣਾ ਕੀ ਨਾਂ ਜੀ, ਕਿਹੜੇ ਸਕੂਲ ਤੋਂ ਜੀ?
ਮੇਰਾ ਨਾਮ ਅਮਰਦੀਪ ਸਿੰਘ ਹੈ ਜੀ।
ਹਾਂਜੀ ਸਰ।
ਸਰਕਾਰੀ ਪ੍ਰਾਇਮਰੀ ਸਕੂਲ ਸੁਖਦੇਵ ਨਗਰ ਤੋਂ।
ਠੀਕ ਹੈ ਜੀ।
ਤੇ ਇੱਥੇ ਮੈਂ ਮੁੰਡੀਆਂ ਖੁਰਦ ਅ, ਮੁੰਡੀਆਂ ਕਲਾਂ ਸੈਂਟਰ ਵੱਲੋਂ ਆਇਆ ਸੀ।
ਠੀਕ ਹੈ ਜੀ।
ਬੱਚਿਆਂ ਨੂੰ ਲੈ ਕੇ ਆਏ ਅਸੀਂ ਤੇ ਸਾਡੇ ਮਾਣਯੋਗ ਮੈਡਮ ਇੰਦੂ ਸੂਦ ਜੀ ਦੀ ਰਹਿਨੁਮਾਈ ਦੇ ਵਿੱਚ ਬਲਾਕ ਦੀਆਂ ਖੇਡਾਂ ਹੋ ਰਹੀਆਂ ਨੇ, ਬਹੁਤ ਸੁਚੱਜੇ ਢੰਗ ਨਾਲ ਹੋ ਰਹੀਆਂ ਨੇ ਜੀ। ਮੈਨੂੰ ਵੀ ਡਿਊਟੀ ਲਾਈ ਇਹਨਾਂ ਨੇ ਇੱਥੇ ਤੇ ਮੈਂ ਆਇਆ ਹੋਇਆ ਸੀਗਾ। ਸਬੱਬੀ ਤੁਸੀਂ ਟੱਕਰ ਗਏ ਤੇ ਤੁਸੀਂ ਮਾਈਕ ਕਰਤਾ ਮੇਰੇ ਮੂਹਰੇ।
ਤੇ ਸਰ, ਤੁਸੀਂ ਪਹਿਲਾਂ ਵੀ ਆਏ ਤੇ ਸਾਡੇ ਪਿੰਡ?
ਤੇ ਮੈਂ ਆਇਆ ਸ- ਆਇਆ ਸੀ ਜੀ, ਮੈਂ ਦੋ ਹਜ਼ਾਰ ਬਾਈ ਦੋ ਹਜ਼ਾਰ ਬਾਈ ਚ ਆਇਆ ਸੀ ਜੀ ਮੈਂ।
ਕਿੰਨ ਕਿੰਨਾ ਕੁ ਚਿਰ ਪਹਿਲਾਂ?
ਉਦੋਂ ਇਲੈਕਸ਼ਨਾਂ ਹੋਈਆਂ ਸੀਗੀਆਂ ਤਾਂ ਜਿਹੜੇ ਚੱਲ ਫਿਰ ਨਹੀਂ ਸਕਦੇ ਉਹਨਾਂ ਦੀ ਘਰੋਂ ਘਰੀ ਵੋਟਾਂ ਪਈਆਂ ਸੀ, ਉਦੋਂ ਆਇਆ ਸੀ ਜੀ ਮੈਂ।
ਵਾਸਤੇ ਆਉਂਦੇ ਸੀ ਲੱਖ ਲੱਖ ਡੂੰਘੇ ਸਾਡੇ ਰਾਹੋਂ ਰੋਡ ਦੇ ਵਿੱਚ ਟੋਏ ਜੀ। ਆਟੋ ਦੇ ਵਿੱਚ ਜਦੋਂ ਬੰਦਾ ਬੈਠ ਕੇ ਆਂਦਾ, ਉਹਨੂੰ ਪਤਾ ਵੀ ਕਿਵੇਂ ਆਪਣੇ ਘਰੇ ਪਹੁੰਚਦਾ ਜੀ।
ਬਿਲਕੁਲ।
ਤੇ ਤੁਸੀਂ ਸ਼ਾਇਦ ਇੱਥੇ ਆਏ ਹੋਵੋਗੇ, ਉਸ ਵੇਲੇ ਦੇ ਹਾਲਾਤ ਰੋਡ ਦੇ ਤੇ ਹੁਣ ਦੇ ਕਿੰਨਾ ਕੁ ਫਰਕ ਹੈ?
ਮਤਲਬ ਅੱਜ ਆ ਕੇ ਬਹੁਤ ਵਧੀਆ ਲੱਗਿਆ ਜੀ। ਮੈਂ ਆਪਣੇ ਸਰ ਨਾਲ ਹੀ ਗੱਲ ਕਰਦਾ ਸੀ, ਮੈਂ ਕਿਹਾ ਜੇ ਕਿਤੇ ਜਲੰਧਰ ਬਾਈਪਾਸ ਏਰੀਏ 'ਚ ਵੀ ਕਿਤੇ ਰਹਿੰਦੇ ਹੋਈਏ, ਇਹ ਬਹੁਤ ਵਧੀਆ ਸਟੇਸ਼ਨ ਹੈ ਜੀ ਕੰਮ ਕਰਨ ਨੂੰ। ਲੋਕ ਸ਼ਹਿਰਾਂ ਕੰਨੀ ਭੱਜਦੇ ਨੇ, ਪਰ ਪਿੰਡਾਂ 'ਚ ਕੰਮ ਕਰਨ ਦਾ ਸਵਾਦ ਹੀ ਵੱਖਰਾ। ਤੁਹਾਡਾ ਪਿੰਡ
ਤੇ ਤੁਹਾਨੂੰ ਹੁਣੇ ਸਵਾਦ ਆ ਰਿਹਾ ਜੀ ਰੋਡ ਦੇਖ ਕੇ, ਪਹਿਲਾਂ ਤੁਸੀਂ ਕਹਿਣਾ ਵੀ ਇਹ ਤਾਂ ਸਾਡੀ ਕਿੱਥੇ ਡਿਊਟੀ ਲਗਾਤੀ।
ਮੈਂ ਸਾਢੇ ਤਿੰਨ ਸਾਲ ਇੱਥੇ ਗੌਂਸਗੜ੍ਹ ਦੇ ਵਿੱਚ ਸੀਐਚਟੀ ਰਹਿ ਕੇ ਗਈ ਹਾਂ।
ਹਾਂਜੀ ਹਾਂਜੀ ਹਾਂਜੀ
ਬੜਾ ਵਧੀਆ ਇੱਥੇ ਦਾ ਮਾਹੌਲ ਹੈ। ਵੱਡੀ ਗੱਲ ਪਤਾ ਕੀ ਹੈ, ਇਹ ਬਾਰਾਂ ਪਿੰਡਾਂ ਦੇ ਵਿੱਚ ਇੱਕ ਸਹਿਣਸ਼ੀਲਤਾ ਔਰ ਆਪਸੀ ਭਾਈਚਾਰਾ ਬਹੁਤ ਜ਼ਿਆਦਾ ਹੈ।
ਉਹ ਹੈਗਾ ਜੀ, ਵਾਕਈ ਇਹ ਪਿੰਡਾਂ ਦੀ ਗੱਲ ਮੰਨਣੀ ਪਊਗੀ।
ਮੈਂ ਮਤਲਬ ਸ਼ੁਰੂਆਤ ਵੀ ਮੰਗਲੀ ਟਾਂਡਾ ਤੋਂ ਹੀ ਕੀਤੀ ਹੈ। ਮੈਂ ਉਦੋਂ ਵੀ ਢਾਈ ਸਾਲ ਇੱਥੇ ਲਗਾ ਕੇ ਗਈ ਹਾਂ, ਸਾਢੇ ਤਿੰਨ ਸਾਲ ਸੀਐਚਟੀ ਰਹਿ ਕੇ ਗਈ ਹਾਂ। ਮੈਨੂੰ ਉਰੋਂ ਸੈਂਟਰ ਵੱਲੋਂ, ਸਕੂਲਾਂ ਵੱਲੋਂ ਬਹੁਤ ਸਹਿਯੋਗ ਮਿਲਦਾ ਰਿਹਾ।
ਸਾਲਾਂ ਤੋਂ, ਸੋਲਾਂ ਸਤਾਰਾਂ ਸਾਲ ਤੋਂ ਬੂਥਗੜ੍ਹ ਦੇ ਨਾਲ ਜੁੜੀ ਹੋਈ ਹਾਂ ਤੇ ਚਲੋ ਬਹੁਤ ਵਧੀਆ ਸਟੇਡੀਅਮ ਬਣ ਗਿਆ ਹੋਇਆ ਮੈਂ ਤੇ ਪਿਛਲੇ ਹਫਤੇ ਮੈਂ ਆਈ ਸੀ ਕਿ ਸੈਂਟਰ ਖੇਡਾਂ ਦੇ ਵਿੱਚ, ਮਤਲਬ ਮੈਂ ਇੱਕ ਹਲਕੀ ਜਿਹੀ ਆਵਾਜ਼ ਹੀ ਕੀਤੀ ਸੀ ਕਿ ਸਰਪੰਚ ਸਾਹਿਬ ਨੂੰ ਕਿ ਅਸੀਂ ਬਲਾਕ ਦੀਆਂ ਖੇਡਾਂ ਇੱਥੇ ਹੀ ਕਰਵਾਵਾਂਗੇ ਤੇ ਇਹਨਾਂ ਨੇ ਉਦੋਂ ਹੀ ਹਾਮੀ ਭਰਤੀ ਸੀ। ਔਰ ਅੱਜ ਮੈਂ ਦੇਖਦੀ ਵੀ ਹਾਂ ਵੀ ਤੇ ਜ਼ਿਲ੍ਹੇ ਦੀਆਂ ਵੀ ਖੇਡਾਂ ਹੋ ਸਕਦੀਆਂ। ਅਗਲੇ ਸਾਲ ਅਸੀਂ ਸੋਚਾਂਗੇ ਵੀ ਸ਼ਾਇਦ ਜ਼ਿਲ੍ਹੇ ਦੀਆਂ ਵੀ ਖੇਡਾਂ ਅਸੀਂ ਇੱਥੇ ਕਰਵਾਉਣ ਦੀ।
ਸੁਣਨ ਵਾਲੇ ਸਰੋਤੇ ਨੇ, ਦੇਖਣ ਵਾਲੇ ਦਰਸ਼ਕ ਨੇ, ਦੇਸ਼ ਦੁਨੀਆ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਰਕਾਰ ਨੂੰ ਬੇਨਤੀ ਕਰਦਾ, ਮੇਰੇ immediate boss madam Indu Sood ji ਵੀ ਕੋਲ ਖੜੇ ਨੇ, ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਬਹੁਤ ਵਧੀਆ ਪਿੰਡ ਹੈ ਜੀ, ਬਹੁਤ ਜ਼ਰੂਰਤ ਹੈ ਇੱਥੇ ਟੀਚਰਾਂ ਦੀ ਤੇ ਇਹਨਾਂ ਦੀ ਜਿਹੜੀ ਬੇਨਤੀ ਆ ਉਹ ਪ੍ਰਵਾਨ ਕੀਤੀ ਜਾਵੇ ਤੇ ਛੇਤੀ ਤੋਂ ਛੇਤੀ ਸਾਰੀਆਂ ਪੋਸਟਾਂ ਇੱਥੇ ਪੂਰੀਆਂ ਕੀਤੀਆਂ ਜਾਣ ਜੀ। ਧੰਨਵਾਦ।
ਠੀਕ ਹੈ ਜੀ। ਸੋ ਸਰ, ਆਪਣਾ ਕੀ ਨਾਂ ਜੀ, ਕਿਹੜੇ ਸਕੂਲ ਤੋਂ ਜੀ?
ਮੇਰਾ ਨਾਮ ਮੇਰਾ ਨਾਮ ਜੀ ਹਰਸਿਮਰਨਜੀਤ ਸਿੰਘ ਆ ਤੇ ਸਰਕਾਰੀ ਪ੍ਰਾਇਮਰੀ ਸਕੂਲ ਸੁਖਦੇਵ ਨਗਰ, ਬਲਾਕ ਮਾਂਗਟ ਦੋ ਤੋਂ ਇੱਥੇ ਖੇਡਾਂ ਲਈ ਆਏ ਆ ਬੱਚਿਆਂ ਨਾਲ।
ਜੀ ਜੀ ਹਾਂ ਜੀ।
ਤੇ ਬੜਾ ਚੰਗਾ ਮਾਹੌਲ ਆ। ਵੈਸੇ ਵੀ ਪਿੰਡਾਂ ਦਾ ਮਾਹੌਲ ਚੰਗਾ ਹੁੰਦਾ। ਵਿੱਦਿਆ ਜਿੱਥੇ ਥੰਮ ਆ ਤੇ ਖੇਡਾਂ ਉਹ ਦੂਜਾ ਥੰਮ ਆ।
ਜੀ
ਵਿੱਦਿਆ ਨਾਲ ਜਿੱਥੇ ਬੱਚੇ ਦਾ ਮਾਨਸਿਕ ਵਿਕਾਸ ਹੁੰਦਾ, ਉੱਥੇ ਖੇਡਾਂ ਨਾਲ ਬੱਚੇ ਦਾ ਸਰੀਰਕ ਵਿਕਾਸ ਹੁੰਦਾ।
ਬਿਲਕੁਲ।
ਤੇ ਬੜਾ ਵੱਡਾ ਉਪਰਾਲਾ ਵਾ ਮੈਡਮ ਇੰਦੂ ਸੂਦ ਮੈਡਮ ਦਾ, ਜਿਨ੍ਹਾਂ ਦੀ ਯੋਗ ਅਗਵਾਈ ਹੇਠ ਇਹ ਬਲਾਕ ਦੀਆਂ ਖੇਡਾਂ ਇੱਥੇ ਹੋ ਰਹੀਆਂ ਨੇ। ਤੇ ਮੁੱਖ ਜਿਹੜੇ ਮੁੱਖ ਅਧਿਆਪਕ ਸਾਹਿਬਾਨ ਹੋ ਗਏ, ਸੈਂਟਰ ਮੁੱਖ ਅਧਿਆਪਕ ਸਾਹਿਬਾਨ ਹੋ ਗਏ, ਉਹਨਾਂ ਦੀ ਅਗਵਾਈ ਹੇਠ ਜਿਹੜੀਆਂ ਖੇਡਾਂ ਹੋ ਰਹੀਆਂ ਨੇ, ਬੱਚੇ ਬੜੇ ਉਤਸ਼ਾਹਿਤ ਨੇ, ਜਿਹਦੇ ਨਾਲ ਉਹਨਾਂ ਦਾ ਸਰੀਰਕ ਵਿਕਾਸ ਹੁੰਦੇ ਹੋਏ ਉਹਨਾਂ ਨੂੰ ਮੋਰਲ ਵੈਲਿਊਜ਼ ਜਾਂ ਜਿਹਨੂੰ ਕਹਿ ਲਓ ਆਪਾਂ ਕਹਿੰਦੇ ਮੋਰਲ ਵੈਲਿਊਜ਼ ਜਾਂ ਸਮਾਜਿਕ ਵਿੱਦਿਆ ਉਹ ਮਿਲੂਗੀ, ਇਕਜੁੱਟਤਾ ਹੋਣ ਦਾ, ਏਕਤਾ ਦਾ ਨਾਤਾ ਨਾ- ਮਿਲੂਗਾ ਤੇ ਰਲ ਮਿਲ ਕੇ ਖੇਡ ਖੇਡ ਕੇ, ਇੱਕ ਦੂਜੇ ਨਾਲ ਰਲ ਮਿਲ ਕੇ, ਇੱਕ ਦੂਜੇ ਨਾਲ ਇੱਕ ਜੁੱਟ ਹੋ ਕੇ, ਅਲੱਗ-ਅਲੱਗ ਕਿਉਂਕਿ ਹੁੰਦੇ ਨੇ ਇਹਨਾਂ ਦੇ ਆ ਚੀਜ਼ਾਂ, ਉਹ ਫਿਰ ਟੀਮ ਜਦੋਂ ਬਣ ਕੇ ਖੇਡਦੀ ਆ, ਫਿਰ ਉਹ ਬਹੁਤ ਵੱਡਾ ਇੱਕ ਕੋਆਪਰੇਸ਼ਨ ਦੀ ਭਾਵਨਾ ਪੈਦਾ ਹੁੰਦੀ ਹੈ ਖੇਡਾਂ ਨਾਲ ਸਾਡੇ ਵਿੱਚ। ਤੇ ਬਹੁਤ ਚੰਗਾ ਲੱਗਾ ਜੀ, ਪਿੰਡ ਦਾ ਮਾਹੌਲ ਬਹੁਤ ਵਧੀਆ, ਸਟੇਡੀਅਮ ਬਹੁਤ ਵਧੀਆ, ਤੁਹਾਡੇ ਪਿੰਡ ਦਾ ਜਿਹੜਾ ਸਕੂਲ ਦਾ ਪ੍ਰਬੰਧ ਆ ਉਹ ਵੀ ਬਹੁਤ ਵਧੀਆ।
ਸੋ ਸਾਰੇ ਟੀਚਰ ਸਾਹਿਬਾਨਾਂ ਦਾ ਅਤੇ ਮੈਡਮਾਂ ਦਾ ਤਹਿ ਦਿਲੋਂ ਧੰਨਵਾਦੀ ਆ ਜੀ, ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿੱਚ ਆ ਕੇ ਆਪਣੇ ਸਕੂਲਾਂ ਦੇ ਵਿੱਚੋਂ ਬੱਚੇ ਲਿਆ ਕੇ ਇੱਥੇ ਖੇਡਣ ਵਾਸਤੇ। ਸਾਨੂੰ ਇੱਕ ਬੱਚਿਆਂ ਦੇ ਖੇਡਾਂ ਪ੍ਰਤੀ ਮਨੋਰੰਜਨ ਵੀ ਹੈ ਅਤੇ ਸਾਡੇ ਜਿਹੜੇ ਇਲਾਕੇ ਦੇ ਪਿੰਡਾਂ ਦੇ ਵਿੱਚ ਇਹ ਜਿਹੜੀ ਖਬਰ ਜਾਊਗੀ, ਉਹਨਾਂ ਬੱਚਿਆਂ ਨੂੰ ਵੀ ਉਤਸ਼ਾਹ ਪੈਦਾ ਹੋਊਗਾ। ਅਤੇ ਮੈਂ ਉਹਨਾਂ ਪੇਰੈਂਟਸ ਨੂੰ ਵੀ ਬੇਨਤੀ ਕਰਾਂ ਕਿ ਵੱਧ ਚੜ੍ਹ ਕੇ ਇਹਨਾਂ ਖੇਡਾਂ ਦੇ ਵਿੱਚ ਹਿੱਸਾ ਲੈਣਾ। ਤੁਸੀਂ ਕੱਲ੍ਹ ਨੂੰ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਆਉਣਾ, ਕੱਲ੍ਹ ਨੂੰ ਫਿਰ ਇਹ ਮੈਚ ਇਸੇ ਤਰ੍ਹਾਂ ਲੱਗਣਗੇ ਜੀ। ਸੋ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਮੈਂ ਤੁਹਾਡਾ ਆਪਣਾ ਪੱਤਰਕਾਰ ਕਾਬਲ ਸਿੰਘ ਰਾਠੌਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੱਤਰਕਾਰ ਕਾਬਲ ਸਿੰਘ ਰਾਠੌਰ ਤੇ ਤੁਸੀਂ ਜੁੜੇ ਹੋ ਦੇਸ਼ ਦੁਨੀਆ ਚੈਨਲ ਅਤੇ ਅਖਬਾਰ ਦੇ ਨਾਲ। ਸੋ ਅੱਜ ਸਾਡੇ ਬੂਥਗੜ੍ਹ ਦੇ ਸਕੂਲ ਸਥਾਨ ਸਕੂਲ ਤੋਂ ਲਿਖਿਆ ਦੇਖ ਸਕਦੇ ਹੋ ਜੀ, ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਬੂਥਗੜ੍ਹ, ਬਲਾਕ ਦੋ ਮਾਂਗਟ। ਸੋ ਇਹ ਜੋ ਬਲਾਕ ਪੱਧਰੀ ਖੇਡਾਂ ਚੱਲ ਰਹੀਆਂ ਨੇ, ਇਹਦੇ ਸੰਬੰਧ ਵਿੱਚ ਅੱਜ ਸਾਨੂੰ ਸਾਡੇ ਪਿੰਡ ਦੇ ਸਰਪੰਚ ਸਾਹਿਬਾਨ ਤਾਜ ਪਰਮਿੰਦਰ ਸਿੰਘ ਸੋਨੂ ਜੀ ਨੇ ਬੁਲਾਇਆ ਸੀ ਅਤੇ ਕਵਰੇਜ ਕਰਨ ਵਾਸਤੇ ਭੇਜਿਆ। ਸੋ ਜਿਹੜੀਆਂ ਇਹ ਬਲਾਕ ਪੱਧਰੀ ਪ੍ਰਾਇਮਰੀ ਖੇਡਾਂ ਚੱਲ ਰਹੀਆਂ ਨੇ, ਸੋ ਮਾਂਗਟ ਟੂ ਲੁਧਿਆਣਾ, ਸੋ ਸਾਰੇ ਸਟਾਫ ਨੂੰ, ਸਾਰੇ ਟੀਚਰ ਨੂੰ ਅਤੇ ਸਾਰੇ ਬੱਚਿਆਂ ਨੂੰ ਸਾਡੇ ਪਿੰਡ ਬੂਥਗੜ੍ਹ ਦੀ ਨਗਰ ਪੰਚਾਇਤ ਵੱਲੋਂ ਅਤੇ ਮੇਰੇ ਵੱਲੋਂ ਨਿੱਘਾ ਸਵਾਗਤ ਹੈ, ਜੀ ਆਇਆਂ ਨੂੰ ਜੀ। ਸੋ ਇਹ ਜੋ ਖੇਡ ਮੇਲਾ ਚੱਲ ਰਿਹਾ ਹੈ, ਇਹ ਮਿਤੀ ਅਠਾਈ ਅਤੇ ਉਨੱਤੀ ਅਕਤੂਬਰ, ਭਾਵ ਕਿ ਅੱਜ ਚੱਲ ਰਿਹਾ ਹੈ ਅਤੇ ਕੱਲ ਵੀ ਜਿਹੜਾ ਇਹਦਾ ਅ, ਜੋ ਵੀ ਫਿਲਮਾਂਕਣ ਹੈ, ਜੋ ਵੀ ਇਸ ਟੂਰਨਾਮੈਂਟ ਦੇ ਵਿੱਚ ਬੱਚੇ ਭਾਗ ਲੈ ਰਹੇ ਆ, ਉਹ ਤੁਹਾਡੇ ਨਾਲ ਕੱਲ ਵੀ ਸਾਂਝਾ ਕਰਾਂਗੇ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਹ ਜੋ ਖੇਡਾਂ ਚੱਲ ਰਹੀਆਂ ਨੇ ਬੱਚਿਆਂ ਦੀਆਂ, ਇਹ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਬੂਥਗੜ੍ਹ, ਮਾਂਗਟ ਟੂ ਬਲਾਕ ਹੈ ਜੀ ਲੁਧਿਆਣਾ, ਅਤੇ ਜਿਸ ਦੇ ਵਿੱਚ ਅ, ਦੂਰੋਂ ਦੂਰੋਂ ਪੂਰੇ ਬਲਾਕ ਦੇ ਵਿੱਚੋਂ ਤਕਰੀਬਨ ਜਿੰਨੇ ਵੀ ਟੀਚਰਸ ਵਗੈਰਾ ਇੱਥੇ ਆਏ ਨੇ ਆਪਣੇ ਬੱਚਿਆਂ ਨੂੰ ਲੈ ਕੇ, ਸੋ ਸਾਰਿਆਂ ਦੇ ਜੋ ਖੇਡਾਂ ਦੇ ਵਿੱਚ ਸਾਰੇ ਬੱਚਿਆਂ ਨੂੰ ਉਤਸ਼ਾਹ ਵੀ ਦੇਣਾ ਅਤੇ ਆਇਆਂ ਦਾ ਇਹਨਾਂ ਦਾ ਨਿੱਘਾ ਸਵਾਗਤ ਵੀ ਕਰਨਾ ਜੀ।